ਹੈਲਥ ਔਰ ਸਿੱਖਿਆ, ਹੈਲਥ ਔਰ ਸਿੱਖਿਆ ਸਾਡਾ ਪਹਿਲ ਦੇ ਆਧਾਰ ਤੇ ਕੰਮ ਹੋਊਗਾ। ਸਰਕਾਰੀ ਸਕੂਲ 12,500 ਤੋਂ ਉੱਤੇ ਔਰ ਨਾਲ ਮਿਡਲ ਸਕੂਲ ਔਰ ਨਾਲ ਹਾਈ ਸਕੂਲ ਸਾਰੇ ਖਾਲੀ ਹੋਣੇ ਸ਼ੁਰੂ ਹੋ ਗਏ। ਕਿਤੇ 10 ਦੀ ਗਿਣਤੀ ਰਹੀ, ਕਿਤੇ 20 ਦੀ, ਕਿਤੇ 50 ਦੀ, ਕਿਤੇ 100 ਦੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਦਿੱਲੀ ਦੇ ਵਿੱਚ ਕਰਕੇ ਦਿਖਾਇਆ ਵੀ ਹਰ ਇੱਕ ਜਿਹੜਾ ਪੇਰੈਂਟਸ ਉਹ ਇਹ ਚਾਹੁੰਦਾ ਵੀ ਸਾਡਾ ਬੱਚਾ ਜਿਹੜਾ ਉਹ ਸਰਕਾਰੀ ਸਕੂਲ ਦੇ ਵਿੱਚ ਦਾਖਲ ਹੋਵੇ। ਤੁਸੀਂ ਦੇਖਿਆ ਵੀ ਪ੍ਰਿੰਸੀਪਲ ਬਾਹਰ ਭੇਜੇ, ਹੈੱਡ ਟੀਚਰ ਬਾਹਰ ਭੇਜੇ, ਬੱਚਿਆਂ ਨੂੰ ਭੇਜਿਆ ਦਿਖਾਉਣ ਵਾਸਤੇ ਇਸਰੋ ਦੇ ਵਿੱਚ ਵੀ ਕੀ ਹੋ ਰਿਹਾ। ਇਹ ਪੰਜਾਬ ਦੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਹੋਇਆ ਸਾਰਾ। ਲੇਕਿਨ ਇਹ ਮੁਹਿੰਮ ਜਿਹੜੀ ਆ ਕਾਮਯਾਬ ਤਾਂ ਹੀ ਹੋ ਸਕੂਗੀ ਜੇ ਤੁਹਾਡਾ ਅਧਿਆਪਕਾਂ ਦਾ ਤੇ ਪੇਰੈਂਟਸ ਦਾ ਜਿਹੜਾ ਉਹ ਸਹਿਯੋਗ ਹੋਊਗਾ। ਅਸੀਂ ਤੁਹਾਡੇ ਨਾਲ ਆ, ਸਰਕਾਰ ਤੁਹਾਡੇ ਨਾਲ ਆ। ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜਿਹੜੇ ਬੜੇ ਪੋਜ਼ੀਟਿਵ ਨੇ, ਹਮੇਸ਼ਾ ਤੁਹਾਡੇ ਵਿੱਚ ਰਹਿੰਦੇ ਨੇ, ਉਹ ਵੀ ਤੁਹਾਡੇ ਨਾਲ ਆ। ਮਾਨਯੋਗ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ, ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਜਿਹੜੇ ਕਨਵੀਨਰ ਨੇ, ਉਹ ਵੀ ਲਗਾਤਾਰ ਇਸ ਗੱਲ 'ਤੇ ਨਿਗਾਹ ਰੱਖ ਰਹੇ ਨੇ। ਹਰ ਇੱਕ ਬੰਦਾ ਤੁਹਾਡੇ ਨਾਲ ਆ।
ਆਪਣੀ ਸਰਕਾਰ ਵੱਲੋਂ ਜੋ ਜੋ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ, ਜਿਵੇਂ ਕਿ ਮਿਡ ਡੇ ਮੀਲ, ਸਾਨੂੰ TLM ਮਿਲਦੀ ਹੈ, ਕਿਤਾਬਾਂ ਮਿਲਦੀਆਂ, ਯੂਨੀਫਾਰਮ ਮਿਲਦੀ ਹੈ, ਉਹਦੇ ਰਿਗਾਰਡਿੰਗ ਅਸੀਂ ਪੇਰੈਂਟਸ ਨੂੰ ਦੱਸ ਕੇ ਅਵੇਅਰ ਕਰ ਰਹੇ ਹਾਂ ਕਿ ਸਰਕਾਰ ਆਪਣੇ ਗਵਰਨਮੈਂਟ ਸਕੂਲਾਂ ਦੇ ਲਈ ਕਿੰਨਾ ਕੁਝ ਕਰ ਰਹੀ ਹੈ।
ਸਾਡੀ ਵੈਨਸ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚ ਔਰ ਜਿੱਥੇ ਜਿੱਥੇ ਵੀ ਡਿਸਟ੍ਰਿਕਟ ਜਿਹੜਾ ਹੈ ਮੋਹਾਲੀ ਹੈ, ਉਹਦਾ ਏਰੀਆ ਹੈ, ਉੱਥੇ ਵੈਨ ਸਾਡੀ ਜਾਏਗੀ। ਉਹਦੇ ਵਿੱਚ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਨੂੰ ਬਕਾਇਦਾ ਤੌਰ 'ਤੇ ਜਿਹੜਾ ਹੈਗਾ ਉਹ ਇਸ ਮੁਹਿੰਮ ਦਾ ਹਿੱਸਾ ਬਣਾਇਆ ਜਾਏਗਾ। ਟੀਚਰਸ ਸਾਡੇ ਮੁਹਿੰਮ ਦਾ ਹਿੱਸਾ ਹੋਣਗੇ।
ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਮਿਆਰ ਹੁਣ ਬਹੁਤ ਉੱਚਾ ਹੋ ਗਿਆ ਹੈ ਅਤੇ ਇਸ ਸਰਕਾਰ ਵੱਲੋਂ ਕਾਫੀ ਜਿਹੜਾ ਹੈਗਾ ਮਤਲਬ ਗ੍ਰਾਂਟਸ ਦਿੱਤੀਆਂ ਜਾ ਰਹੀਆਂ ਨੇ ਅਤੇ ਪੜ੍ਹਾਈ ਦਾ ਮਿਆਰ ਵੀ ਉੱਚਾ ਹੋਇਆ ਅਤੇ ਉਹਦੇ ਨਾਲ ਨਾਲ ਮਤਲਬ ਫੈਸਿਲਿਟੀਜ਼ ਬਹੁਤ ਬੱਚਿਆਂ ਨੂੰ ਮਿਲਦੀਆਂ ਨੇ, ਜਿਵੇਂ ਕਿ ਦੁਪਹਿਰ ਦਾ ਖਾਣਾ ਵੀ ਦਿੰਦੇ ਹਾਂ, ਮਿਡ ਡੇ ਮੀਲ ਦਿੰਦੇ ਹਾਂ ਔਰ ਜਿਹੜੇ ਸਾਡੇ ਟੀਚਰ ਨੇ ਬਹੁਤ ਕੰਪੀਟੈਂਟ ਨੇ ਅਤੇ ਬੜੇ ਔਖੇ ਟੈਸਟ ਪਾਸ ਕਰਕੇ ਉਹ ਇੱਥੇ ਜਿਹੜੇ ਹੈਗੇ ਨੇ ਸਿਲੈਕਟ ਹੁੰਦੇ ਨੇ। ਬਹੁਤ ਧੜਾ ਧੜ ਗ੍ਰਾਂਟਾਂ ਸੁੱਟੀਆਂ ਹੈਗੀਆਂ ਅਤੇ ਇੱਕ ਮਤਲਬ ਬੱਚਿਆਂ ਦੇ ਬੈਠਣ ਲਈ ਜਿਹੜੇ ਰੂਮਸ ਨੇ ਉਹ ਵਧੀਆ, ਫਰਨੀਚਰ ਵਧੀਆ ਅਤੇ ਵਾਸ਼ਰੂਮ ਟੋਇਲਟਸ ਦਾ ਖਾਸ ਖਿਆਲ ਰੱਖਿਆ ਹੈਗਾ।
Punjab 'ਚ ਸਿੱਖਿਆ ਦਾ ਪੱਧਰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਨੇ ਦਾਖਲਾ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮੁਹਿੰਮ ਦਾ ਆਗਾਜ਼ ਕੀਤਾ ਤੇ ਅੱਜ ਮੋਹਾਲੀ ਦੇ MLA Kulwant Singh ਨੇ ਦਾਖਲਾ ਮੁਹਿੰਮ 2024-25 ਦੀ ਸ਼ੁਰੂਆਤ ਕੀਤੀ। ਉਹ ਅੱਜ ਮੋਹਾਲੀ ਦੇ ਫੇਸ 2 ਦੇ ਸਰਕਾਰੀ ਸਕੂਲ 'ਚ ਪਹੁੰਚੇ ਅਤੇ ਦਾਖਲਾ ਮੁਹਿੰਮ ਸੰਬੰਧੀ ਜਾਗਰੂਕਤਾ ਵੈਨ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਉੱਥੇ ਹੀ ਉਹਨਾਂ ਨੇ ਸਰਕਾਰੀ ਸਕੂਲ ਦਾ ਜਾਇਜ਼ਾ ਲਿਆ, ਬੱਚਿਆਂ ਨਾਲ ਅਤੇ ਅਧਿਆਪਕਾਂ ਨਾਲ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸਰਕਾਰੀ ਸਕੂਲਾਂ ਦੀ ਸ਼ਾਨ ਬਹਾਲ ਕਰਨ ਵਾਸਤੇ ਕੋਈ ਵੀ ਕਸਰ ਨਹੀਂ ਛੱਡੀ ਜਾਵੇਗੀ।
ਸਾਰਿਆਂ ਨੂੰ ਹੀ ਇਸ ਮੁਹਿੰਮ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਵੀ ਆਖਦਾ ਔਰ ਧੰਨਵਾਦ ਵੀ ਕਰਦਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਆਮ ਆਦਮੀ ਪਾਰਟੀ ਨੇ ਸਰਕਾਰ ਬਣਨ ਤੋਂ ਪਹਿਲਾਂ ਵਾਅਦੇ ਕੀਤੇ ਵੀ ਹੈਲਥ ਔਰ ਸਿੱਖਿਆ, ਹੈਲਥ ਔਰ ਸਿੱਖਿਆ ਸਾਡਾ ਪਹਿਲ ਦੇ ਆਧਾਰ 'ਤੇ ਕੰਮ ਹੋਊਗਾ। ਉਸੇ 'ਤੇ ਵਰਕ ਕਰਨਾ ਸ਼ੁਰੂ ਕੀਤਾ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਅਤੇ ਉਹਨਾਂ ਨੇ ਆਉਂਦੀ ਸਾਰ ਜੋ ਵੀ ਆਪਣੇ ਵਾਅਦੇ ਸੀ, ਗਰੰਟੀਆਂ ਸੀ, ਉਹ ਪੂਰੇ ਕਰਨੇ ਸ਼ੁਰੂ ਕੀਤੇ ਅਤੇ ਸਿੱਖਿਆ ਦੀ ਮੁਹਿੰਮ ਆ ਜਿਹੜੀ ਇਹ ਸ਼ੁਰੂ ਹੋਈ ਅਤੇ ਮਾਨਯੋਗ ਸਾਡੇ ਮੰਤਰੀ ਨੇ ਹਰਜੋਤ ਬੈਂਸ ਜੀ ਬਹੁਤ ਸ਼ਿੱਦਤ ਦੇ ਨਾਲ ਲੱਗੇ ਹੋਏ ਨੇ। ਉਹ ਦਿਨ ਰਾਤ ਮੁੱਖ ਮੰਤਰੀ ਦੀ ਟੀਮ ਦੇ ਸਭ ਤੋਂ ਵਧੀਆ ਮੈਂਬਰ, ਜਿਹੜੇ ਇਕੱਲੇ ਇਕੱਲੇ ਸਕੂਲ ਦੇ ਵਿੱਚ ਜਾ ਕੇ ਹਰ ਇੱਕ ਕੰਮ ਨੂੰ ਆਪ ਆਪਣੀਆਂ ਨਜ਼ਰਾਂ ਨਾਲ ਦੇਖ ਰਹੇ ਨੇ। ਅਤੇ ਅੱਜ ਦੀ ਜਿਹੜੀ ਮੁਹਿੰਮ ਹੈ ਇਹ ਉਹਨਾਂ ਨੇ ਹੀ ਸ਼ੁਰੂ ਕੀਤੀ 9 ਤਰੀਕ ਨੂੰ ਅਤੇ ਅੱਜ ਇਹ ਸਾਰੇ ਪੰਜਾਬ ਦੇ ਵਿੱਚ ਸ਼ੁਰੂ ਹੋ ਰਹੀ ਹੈ ਬੱਚਿਆਂ ਨੂੰ ਦਾਖਲ ਕਰਨ ਦੀ। ਵੱਧ ਤੋਂ ਵੱਧ ਬੱਚੇ ਦਾਖਲ ਹੋਣ ਔਰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਸਨਮਾਨਯੋਗ ਟੀਚਰ ਦਾ, ਉਹਨਾਂ ਦੀ ਪੜ੍ਹਾਈ ਦਾ, ਉਹਨਾਂ ਦੇ ਤਜਰਬੇ ਦਾ ਫਾਇਦਾ ਲੈਣ ਔਰ ਜਿਹੜੇ ਸਰਕਾਰੀ ਸਕੂਲ ਬਣੇ ਹੋਏ ਨੇ ਉਹਨਾਂ ਦਾ ਇਨਫਰਾਸਟਰਕਚਰ ਜਿਹੜਾ ਬਣਿਆ ਹੋਇਆ ਉਹਨਾਂ ਦਾ ਉਹ ਫਾਇਦਾ ਚੱਕ ਸਕਣ। ਇਹ ਮੁਹਿੰਮ ਤਾਂ ਸ਼ੁਰੂ ਕੀਤੀ ਗਈ। ਔਰ ਲੋਕ ਨੇ ਜਿਹੜੇ ਸਰਕਾਰੀ ਸਕੂਲਾਂ ਨੂੰ ਭੁੱਲ ਚੁੱਕੇ ਸੀ, ਕਿਉਂਕਿ ਪਿਛਲੇ ਸਮੇਂ ਇੱਕ ਐਸਾ ਦੌਰ ਚੱਲਿਆ ਜਿਹਦੇ ਵਿੱਚ ਸਰਕਾਰਾਂ ਨੇ ਵੀ ਅਣਗਹਿਲੀ ਕੀਤੀ, ਕਿਤੇ ਨਾ ਕਿਤੇ ਸਾਡਾ ਵੀ ਆਪਣਾ ਬੜਾ ਵੱਡਾ ਕਸੂਰ ਰਿਹਾ ਵੀ ਆਪਾਂ ਨੇ ਆਪਣੇ ਫਰਜ਼ਾਂ ਤੋਂ ਕਿਤੇ ਨਾ ਕਿਤੇ ਕੁਤਾਹੀ ਕੀਤੀ, ਜਿਹਦੇ ਕਰਕੇ ਇਹ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਹੋਂਦ ਵਿੱਚ ਆਏ ਵੱਡੀ ਗਿਣਤੀ ਦੇ ਵਿੱਚ। ਨਾ ਕੋਈ ਇਨਫਰਾਸਟਰਕਚਰ ਉਹਨਾਂ ਦੇ ਕੋਲ, ਨਾ ਕੋਈ ਪੜ੍ਹਿਆ ਲਿਖਿਆ ਤੁਹਾਡੇ ਵਰਗਾ ਸਟਾਫ ਅਤੇ ਨਾ ਹੀ ਕੋਈ ਨੌਲੇਜ, ਨਾ ਗਿਆਨ। ਉਸ ਦੇ ਬਾਵਜੂਦ ਵੀ ਹਰ ਇੱਕ ਜਿਹੜਾ ਪੇਰੈਂਟਸ ਸੀ ਉਹ ਪ੍ਰਾਈਵੇਟ ਸਕੂਲਾਂ ਤੋਂ ਮੁੱਖ ਮੋੜ ਗਿਆ ਸਰਕਾਰੀ ਸਕੂਲਾਂ ਤੋਂ ਉੱਤੇ ਸਾਰੇ ਬੰਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣੇ ਦਾਖਲ ਕਰਾਉਣੇ ਬੱਚੇ ਸ਼ੁਰੂ ਕਰਤੇ, ਜਿਹਦਾ ਰਿਜ਼ਲਟ ਇਹ ਹੈ ਵੀ ਪ੍ਰਾਇਮਰੀ ਸਕੂਲ 12,000 ਤੋਂ ਉੱਤੇ ਕਿੰਨਾ ਡੀਓ ਸਾਹਿਬ ਪੰਜਾਬ ਦੇ ਵਿੱਚ ਸਰਕਾਰੀ ਸਕੂਲ 12,500 ਤੋਂ ਉੱਤੇ, ਔਰ ਨਾਲ ਮਿਡਲ ਸਕੂਲ ਔਰ ਨਾਲ ਹਾਈ ਸਕੂਲ ਸਾਰੇ ਖਾਲੀ ਹੋਣੇ ਸ਼ੁਰੂ ਹੋ ਗਏ।
12.5।
ਕਿਤੇ 10 ਦੀ ਗਿਣਤੀ ਰਹੀ, ਕਿਤੇ 20 ਦੀ, ਕਿਤੇ 50 ਦੀ, ਕਿਤੇ 100 ਦੀ। ਤੋ ਇਹ ਦੌਰ ਸੀ ਜਿਹੜਾ ਮਾੜਾ, ਕਿਉਂਕਿ ਸਰਕਾਰਾਂ ਨੇ ਵੀ ਬਿਲਕੁਲ ਧਿਆਨ ਨਹੀਂ ਦਿੱਤਾ, ਸਿੱਖਿਆ ਵੱਲ ਧਿਆਨ ਹੀ ਨਹੀਂ ਦਿੱਤਾ। ਉਹਨਾਂ ਨੇ ਸਗੋਂ ਪ੍ਰਾਈਵੇਟ ਹੋਣ ਦਿੱਤਾ ਤਾਂ ਕਿ ਲੋਕਾਂ ਦੀ ਜਿਹੜੀ ਲੁੱਟ ਖਸੁੱਟ ਹੋਵੇ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਦਿੱਲੀ ਦੇ ਵਿੱਚ ਕਰਕੇ ਦਿਖਾਇਆ ਵੀ ਹਰ ਇੱਕ ਜਿਹੜਾ ਪੇਰੈਂਟਸ ਉਹ ਇਹ ਚਾਹੁੰਦਾ ਵੀ ਸਾਡਾ ਬੱਚਾ ਜਿਹੜਾ ਉਹ ਸਰਕਾਰੀ ਸਕੂਲ ਦੇ ਵਿੱਚ ਦਾਖਲ ਹੋਵੇ, ਸਾਡੇ ਬੱਚੇ ਨੂੰ ਸਰਕਾਰੀ ਸਕੂਲ 'ਚ ਦਾਖਲਾ ਮਿਲੇ ਔਰ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਚੰਗੇ ਚੰਗੇ ਪਰਿਵਾਰਾਂ ਨੇ ਆਪਣੇ ਬੱਚੇ ਨੇ ਜਿਹੜੇ ਉਹ ਸਰਕਾਰੀ ਸਕੂਲਾਂ 'ਚ ਪਾਏ, ਕਿਉਂਕਿ ਪੜ੍ਹਾਈ ਉਹ ਸਰਕਾਰੀ ਸਕੂਲਾਂ 'ਚ ਰਹਿ ਗਈ ਅਤੇ ਉਹਨਾਂ ਨੇ ਸਰਕਾਰੀ ਸਕੂਲਾਂ ਨੇ ਪੜ੍ਹਾਈ ਇੰਨੀ ਕਰਾਈ ਵੀ ਪ੍ਰਾਈਵੇਟ ਸਕੂਲ ਕਿਤੇ ਪਿੱਛੇ ਛੱਡਤੇ। ਸੋ ਇਸ ਕਰਕੇ ਸਰਕਾਰ ਨੇ ਮੁਹਿੰਮ ਚਲਾਈ ਔਰ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਤੁਸੀਂ ਦੇਖਿਆ ਵੀ ਪ੍ਰਿੰਸੀਪਲ ਬਾਹਰ ਭੇਜੇ, ਹੈੱਡ ਟੀਚਰ ਬਾਹਰ ਭੇਜੇ, ਬੱਚਿਆਂ ਨੂੰ ਭੇਜਿਆ ਦਿਖਾਉਣ ਵਾਸਤੇ ਇਸਰੋ ਦੇ ਵਿੱਚ ਵੀ ਕੀ ਹੋ ਰਿਹਾ। ਇਹ ਪੰਜਾਬ ਦੇ ਵਿੱਚ ਨਹੀਂ, ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਹੋਇਆ ਸਾਰਾ ਕੁਛ। ਲੇਕਿਨ ਇਹ ਮੁਹਿੰਮ ਜਿਹੜੀ ਆ ਕਾਮਯਾਬ ਤਾਂ ਹੀ ਹੋ ਸਕੂਗੀ ਜੇ ਤੁਹਾਡਾ ਅਧਿਆਪਕਾਂ ਦਾ ਅਤੇ ਪੇਰੈਂਟਸ ਦਾ ਜਿਹੜਾ ਉਹ ਸਹਿਯੋਗ ਹੋਊਗਾ ਔਰ ਆਪਣੇ ਨਾਲ ਸਰਕਾਰ ਤੁਹਾਡੇ ਨਾਲ ਆ। ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਜਿਹੜੇ ਬੜੇ ਪੋਜ਼ੀਟਿਵ ਨੇ, ਹਮੇਸ਼ਾ ਹੀ ਤੁਹਾਡੇ ਵਿੱਚ ਰਹਿੰਦੇ ਨੇ, ਉਹ ਵੀ ਤੁਹਾਡੇ ਨਾਲ ਆ। ਮਾਨਯੋਗ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਪੂਰੀ ਲੀਡਰਸ਼ਿਪ, ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਜਿਹੜੇ ਕਨਵੀਨਰ ਨੇ, ਉਹ ਵੀ ਲਗਾਤਾਰ ਇਸ ਗੱਲ 'ਤੇ ਨਿਗਾਹ ਰੱਖ ਰਹੇ ਨੇ। ਹਰ ਇੱਕ ਬੰਦਾ ਤੁਹਾਡੇ ਨਾਲ ਆ, ਤੁਹਾਡੇ ਨਾਲ ਸਹਿਯੋਗ ਦੇਵਾਂਗੇ, ਤੁਹਾਡੇ ਨਾਲ ਖੜਾਂਗੇ ਜਿੱਥੇ ਵੀ ਜ਼ਰੂਰਤ। ਫਾਈਨੈਂਸ਼ੀਅਲ ਦੀ ਗੱਲ ਦੱਸੀ ਆ ਡੀਓ ਸਾਹਿਬ ਨੇ, ਪੈਸਾ ਇੰਨਾ ਆ ਰਿਹਾ ਬਈ ਕਿਤੇ ਖਰਚਣ ਨੂੰ ਜਗ੍ਹਾ ਨਹੀਂ ਮਿਲ ਰਹੀ ਹੈਗੀ। ਹੁਣ ਇਹ ਤੋਂ ਬਾਅਦ ਹੋਰ ਕੀ, ਜੇ ਪੈਸੇ ਦੀ ਉਹ ਘਾਟ ਹੁੰਦੀ ਹੈ, ਜਿਹੜੀ ਵੀ ਸੰਸਥਾ ਕਾਮਯਾਬ ਹੋਣਾ ਜਾਂ ਉਹਦਾ ਫੇਲ ਹੋ ਜਾਣਾ ਸਿਰਫ ਪੈਸੇ 'ਤੇ ਡਿਪੈਂਡ ਕਰਦਾ ਬਹੁਤ ਜ਼ਿਆਦਾ। ਉਹ ਤੋਂ ਬਾਅਦ ਜਿਹੜੀ ਬਾਕੀ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਲੇਕਿਨ ਪੈਸਾ ਹੋਣਾ, ਪੈਸਾ ਤੁਹਾਡੇ ਕੋਲ ਹੈ, ਸਟਾਫ ਪੜ੍ਹਿਆ ਲਿਖਿਆ ਔਰ ਬੱਚੇ ਪੜ੍ਹਨ ਨੂੰ ਤਿਆਰ ਬੈਠੇ ਨੇ, ਮਾਹੌਲ ਬਹੁਤ ਵਧੀਆ ਅਤੇ ਆਪਾਂ ਨੇ ਇਹਨੂੰ ਇਨਕੈਸ਼ ਕਰਨਾ ਅਤੇ ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਹ ਹੰਭਲਾ ਮਾਰਨਾ ਤਾਂ ਕਿ ਇਹ ਜਿਹੜਾ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਸਰਕਾਰੀ ਸਕੂਲਾਂ ਵਿੱਚ ਬੱਚੇ ਪੜ੍ਹਾਵਾਂਗੇ ਅਤੇ ਤੁਹਾਡੀ ਲੁੱਟ ਖਸੁੱਟ ਨੂੰ ਬਚਾਵਾਂਗੇ, ਇਹਦੇ 'ਤੇ ਅਸੀਂ ਪੂਰਾ ਉਤਰ ਸਕੀਏ। ਇਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਹੋ ਸਕਦਾ। ਡੀਓ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਵੀ ਆਪਣੇ ਸਟਾਫ ਦੀ ਡਿਊਟੀ ਲਾਉਣ, ਇਕੱਲੇ ਇਕੱਲੇ ਸਕੂਲਾਂ ਵਿੱਚ ਜਾਣ, ਉੱਥੇ ਇਨਕਰੇਜ ਕਰਨ, ਮਿਲਣ। ਜੇ ਕਿਸੇ ਚੀਜ਼ ਦੀ ਘਾਟ ਹੈ, ਇਹ ਖੁਦ ਹੀ ਪੂਰੀ ਕਰ ਸਕਦੇ ਆ, ਸਮਰੱਥਾ ਇਹਨਾਂ ਦੇ ਵਿੱਚ। DPI ਇਹਨਾਂ ਦੇ ਕੋਲ ਨੇ, ਮੈਂ ਇੱਥੇ ਆ, ਅਤੇ ਉਹ ਤੋਂ ਬਾਅਦ ਫਿਰ ਸਾਡੇ ਮਾਨਯੋਗ ਮੰਤਰੀ ਨੇ, ਅਤੇ ਉਦੋਂ ਬਾਅਦ ਵੀ ਜੇ ਜ਼ਰੂਰਤ ਪਊਗੀ ਤਾਂ ਮੁੱਖ ਮੰਤਰੀ ਦੇ ਕੋਲ ਮੈਂ ਤੁਹਾਨੂੰ ਲੈ ਕੇ ਜਾਊਂਗਾ ਜੇ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਈ। ਲੇਕਿਨ ਤੁਸੀਂ ਸਾਰਿਆਂ ਨੇ ਰਲ ਕੇ ਹੰਭਲਾ ਮਾਰਨਾ ਤਾਂ ਕਿ ਆਪਾਂ ਇਸ ਮੁਹਿੰਮ ਨੂੰ ਕਾਮਯਾਬ ਹੋ ਸਕੀਏ। ਔਰ ਮੈਨੂੰ ਇਸ ਗੱਲ ਦਾ ਮਾਣ ਆ, ਮੈਨੂੰ ਪਤਾ ਹੈ ਵੀ ਇਸ ਮੁਹਿੰਮ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ ਔਰ ਮੋਹਾਲੀ ਹੈ ਜਿਹੜਾ ਇਹ ਸਭ ਤੋਂ ਅੱਗੇ ਹੋਊਗਾ। ਮੈਂ ਇਸ ਗੱਲ ਦਾ ਯਕੀਨ ਕਰ ਸਕਦਾ ਤੁਹਾਡੇ 'ਤੇ। ਇੱਕ ਮੇਰੀ ਲਾਸਟ ਵਿੱਚ ਬੇਨਤੀ ਆ ਵੀ ਆਪਾਂ ਜਦੋਂ ਸਾਰਿਆਂ ਨੇ ਸਕੂਲ ਆਉਣਾ, ਘਰ ਦੇ ਵਿੱਚ ਹਰੇਕ ਦੇ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ ਨੇ, ਤਕਲੀਫਾਂ ਵੀ ਹੁੰਦੀਆਂ ਨੇ, ਲੜਾਈ ਝਗੜੇ ਵੀ ਹੁੰਦੇ ਨੇ, ਲੇਕਿਨ ਜਦੋਂ ਆਪਾਂ ਨੇ ਸਕੂਲ ਦਾ ਗੇਟ ਅੰਦਰ ਆ ਜਾਣਾ, ਉਹ ਸਾਰੇ ਬਾਹਰ ਛੱਡ ਦੇਣੇ। ਤੁਹਾਡੇ ਹਰ ਇੱਕ ਦੇ ਚਿਹਰੇ 'ਤੇ ਮੁਸਕਰਾਹਟ ਚਾਹੀਦੀ। ਮੈਂ ਦੇਖ ਰਿਹਾ ਸੀ ਬੈਠਾ ਇੱਥੇ ਆਲੇ ਦੁਆਲੇ ਸਾਰੇ ਹੀ, ਬਹੁਤ ਘੱਟ ਬੰਦੇ ਸੀ ਜਿਹੜੇ ਦੇ ਚਿਹਰੇ 'ਤੇ ਹਾਸੀ ਸੀ। ਸਾਰੇ ਸੀਰੀਅਸ ਬੈਠੇ ਸੀ ਵੀ ਬਹੁਤ ਕੋਈ ਪਤਾ ਨਹੀਂ ਕਿੱਡਾ ਕੁ ਵੱਡਾ ਸੀਰੀਅਸ ਕੰਮ ਹੋ ਰਿਹਾ। ਕੰਮ ਬੜਾ ਸੀਰੀਅਸ ਹੈ, ਲੇਕਿਨ ਆਪਾਂ ਨੇ ਇਹਨੂੰ ਐਨ ਖੁਸ਼ੀ ਦੇ ਨਾਲ ਕਰਨਾ। ਤੁਹਾਡੇ ਹਰ ਇੱਕ ਚਿਹਰੇ ਦੇ ਉੱਤੇ ਜਦੋਂ ਮੁਸਕਰਾਹਟ ਬੱਚੇ ਦੇਖਣਗੇ ਵੀ ਸਾਡਾ ਟੀਚਰ ਖੁਸ਼ ਹੈ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਬੱਚੇ ਖੁਸ਼ ਹੋਣ ਤੋਂ ਬਿਨਾਂ ਰਹਿਣਗੇ ਔਰ ਤੁਹਾਨੂੰ ਇਹ ਰਿਜ਼ਲਟ ਦੇ ਕੇ ਦਿਖਾਉਣਗੇ। ਮੈਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦਾ। ਨੇ ਇਹ ਮੁਹਿੰਮ ਨੂੰ ਕਾਮਯਾਬ ਕਰਨਾ ਹੈ ਔਰ ਅਸੀਂ ਤਾਂ ਹੀ ਸਿਰ ਉੱਚਾ ਚੱਕ ਕੇ ਤੁਰ ਸਕਾਂਗੇ ਅਗਲੀ ਇਲੈਕਸ਼ਨ ਦੇ ਵਿੱਚ, ਜਦੋਂ ਅਸੀਂ ਕਹਿ ਸਕਾਂਗੇ ਵੀ ਦੇਖੋ, ਅਸੀਂ ਜੋ ਵਾਅਦਾ ਕੀਤਾ ਸੀ, ਅਸੀਂ ਸਰਕਾਰੀ ਸਕੂਲਾਂ ਨੂੰ ਉਸ ਪੱਧਰ 'ਤੇ ਲਿਆਂਦਾ ਅਤੇ ਪ੍ਰਾਈਵੇਟ ਸਕੂਲਾਂ ਦੀ ਲੁੱਟ ਖਸੁੱਟ ਆ ਜਿਹੜੀ ਅਸੀਂ ਇਹ ਖਤਮ ਕਰ ਦਿੱਤੀ ਆ। ਇਹਦੇ ਲਈ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਆ। ਤਾਂ ਮੇਰੀ ਬੇਨਤੀ ਹੈ ਵੀ ਤੁਸੀਂ ਸਾਨੂੰ ਸਹਿਯੋਗ ਦਿਓ ਔਰ ਮੈਨੂੰ ਲੱਗਦਾ ਵੀ ਤੁਸੀਂ ਪੂਰਾ ਸਹਿਯੋਗ ਦੇਣ ਦੀ ਮਨ ਆ ਜਿਹੜਾ ਉਹ ਬਣਾ ਲਿਆ। ਸੋ ਮੈਂ ਤੁਹਾਨੂੰ ਅੱਜ ਦੇ ਦਿਨ 'ਤੇ ਬਹੁਤ ਬਹੁਤ ਵਧਾਈ ਦਿੰਦਾ। ਜਿਹੜੇ ਮੇਰੇ ਸਹਿਯੋਗ ਦੀ ਜ਼ਰੂਰਤ ਆ, ਮੈਂ ਤੁਹਾਡੇ ਨਾਲ ਹਰ ਵੇਲੇ ਹਾਜ਼ਰ ਖੜ੍ਹਾ ਮਿਲੂੰਗਾ DO ਸਾਹਿਬ, ਅਤੇ ਜਦੋਂ ਵੀ ਤੁਸੀਂ ਮੈਨੂੰ ਯਾਦ ਕਰੋਗੇ ਮੈਂ ਤੁਹਾਡੇ ਕੋਲ ਹੋਊਂਗਾ। ਸੋ ਇਸ ਮੁਹਿੰਮ ਨੂੰ ਆਪਾਂ ਸਾਰਿਆਂ ਦੇ ਰਲ ਮਿਲ ਕੇ ਕਾਮਯਾਬ ਕਰਨਾ। ਸਰਕਾਰ ਦਾ ਸਭ ਤੋਂ ਪਹਿਲਾ ਮਕਸਦ ਇਹ ਸੀ ਔਰ ਸਿਹਤ ਦੇ ਮਾਮਲੇ ਵਿੱਚ ਹਸਪਤਾਲਾਂ ਦੀ ਹਾਲਤ ਸੁਧਾਰੀ ਗਈ, ਡਾਕਟਰ ਰੱਖੇ ਗਏ, ਨਰਸਜ਼ ਰੱਖੀਆਂ ਗਈਆਂ, ਹੋਰ ਸਟਾਫ ਰੱਖਿਆ ਗਿਆ ਔਰ ਉਸ ਤੋਂ ਬਾਅਦ ਮੁਹੱਲਾ ਕਲੀਨਿਕ 675, 650 ਤੋਂ ਉੱਤੇ ਮੁਹੱਲਾ ਕਲੀਨਿਕ ਬਣਾਏ ਗਏ, ਜਿੱਥੇ ਲੋਕਾਂ ਨੂੰ ਫ੍ਰੀ ਡਾਕਟਰ, ਦਵਾਈਆਂ ਅਤੇ ਟੈਸਟ ਜਿੰਨੇ ਵੀ ਨੇ ਸਾਰੇ ਹੋ ਰਹੇ ਨੇ ਔਰ ਬੜੇ ਕਾਮਯਾਬੀ ਦੇ ਨਾਲ ਚੱਲ ਰਹੇ ਨੇ ਅਤੇ ਲੱਖਾਂ ਹੀ ਬੰਦਾ ਉੱਥੋਂ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਵਾ ਚੁੱਕਾ ਹੈ ਅਤੇ ਫ੍ਰੀ ਦਵਾਈਆਂ ਲੈ ਚੁੱਕਿਆ ਹੈ। ਅਤੇ ਉਸ ਤੋਂ ਬਾਅਦ ਐਜੂਕੇਸ਼ਨ ਜਿਹੜੀ ਸੀ ਸਭ ਤੋਂ ਦੂਜਾ ਮਸਲੇ ਹੱਲ ਦੂਜੇ ਨੰਬਰ 'ਤੇ ਸੀ ਔਰ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਕਾਰ ਨੇ ਜੋ ਪਲਾਂਘਾਂ ਪੱਟੀਆਂ ਨੇ ਉਹ ਲੋਕਾਂ ਦੇ ਸਾਹਮਣੇ ਨੇ।
ਅਧਿਆਪਕਾਂ ਨੂੰ ਟ੍ਰੇਨਿੰਗ ਦੇਣੀ, ਬਾਹਰਲੇ ਦੇਸ਼ਾਂ 'ਚ ਭੇਜਣਾ, ਆਪਣੇ ਦੇਸ਼ ਵਿੱਚ ਭੇਜਣਾ ਜਿੱਥੇ ਵਧੀਆ ਵਧੀਆ ਸੰਸਥਾਵਾਂ ਚੱਲ ਰਹੀਆਂ ਨੇ, ਬੱਚਿਆਂ ਨੂੰ ਭੇਜਣਾ ਪਲਾਟ ਦਿਖਾਉਣ ਵਾਸਤੇ ਵੀ ਕਿੱਦਾਂ ਉੱਥੇ ਉਪਗ੍ਰਹਿ ਚੜ੍ਹਦੇ ਨੇ, ਅਤੇ ਹਰ ਇੱਕ ਇਸ ਖੇਤਰ ਵਿੱਚ ਹਰ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਗਏ ਨੇ। ਔਰ ਇਹ ਵਾਅਦਾ ਕੀਤਾ ਸੀ ਵੀ ਪ੍ਰਾਈਵੇਟ ਸਕੂਲਾਂ ਤੋਂ ਬੱਚਿਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਲਾਇਆ ਜਾਊਗਾ। ਉਸ ਨੂੰ ਲਾਉਣ ਵਾਸਤੇ ਪੜ੍ਹਾਈ ਦਾ ਮਿਆਰ ਸੀ ਜਿਹੜਾ ਉੱਚਾ ਚੱਕਣਾ ਜ਼ਰੂਰੀ ਸੀ, ਜਿਹਦੇ ਲਈ ਟੀਚਰ ਭਰਤੀ ਕੀਤੇ ਗਏ। ਸਕੂਲਾਂ ਦੇ ਵਿੱਚ ਸਕੂਲ ਸੀ, ਟੀਚਰ ਨਹੀਂ ਸੀ, ਟੀਚਰ ਭਰਤੀ ਕੀਤੇ ਗਏ। ਅਤੇ ਉਹ ਤੋਂ ਬਾਅਦ ਹੁਣ ਇਹ ਮੁਹਿੰਮ ਆ ਜਿਹੜੀ ਦਾਖਲਾ ਮੁਹਿੰਮ ਸ਼ੁਰੂ ਕੀਤੀ ਹੈ। ਪਿਛਲੇ ਸਾਲ ਵੀ ਦਾਖਲਾ ਮੁਹਿੰਮ ਸ਼ੁਰੂ ਕੀਤੀ ਸੀ, ਇਸ ਵਾਰੀ ਵੀ ਕੀਤੀ ਆ, ਔਰ ਟੀਚਾ ਵੀ ਦਿੱਤੇ ਨੇ ਵੀ 5% ਘੱਟੋ ਘੱਟ ਦਾਖਲੇ ਜਿਹੜੇ ਉਹ ਵਧਣੇ ਚਾਹੀਦੇ ਨੇ। ਔਰ ਮੈਨੂੰ ਇਹ ਲੱਗਦਾ ਵੀ ਸਾਰੇ ਟੀਚਰਾਂ ਦਾ ਉਤਸ਼ਾਹ ਦੇਖ ਕੇ ਵੀ 5% ਨਹੀਂ, 5% ਦੇ ਕਿਤੇ ਵੱਧ ਜਿਹੜੇ ਦਾਖਲੇ ਉਹ ਹੋਣਗੇ, ਕਿਉਂਕਿ ਜਿਹੜਾ ਪਿਛਲੇ ਸਾਲਾਂ ਦੇ ਵਿੱਚ ਤਜਰਬੇਕਾਰ ਸਟਾਫ ਨੇ ਰਿਜ਼ਲਟ ਦਿੱਤੇ ਨੇ, ਕਿਉਂਕਿ ਤਜਰਬੇਕਾਰ ਜਿਹੜਾ ਸਟਾਫ ਆ ਉਹ ਸਿਰਫ ਔਰ ਸਿਰਫ ਸਰਕਾਰੀ ਸਕੂਲਾਂ ਕੋਲ ਆ, ਪ੍ਰਾਈਵੇਟ ਸਕੂਲਾਂ ਕੋਲ ਕੋਈ ਤਜਰਬੇਕਾਰ ਸਟਾਫ ਨਹੀਂ ਹੈਗਾ। ਔਰ ਜਿਹੜਾ ਇਹ ਤਜਰਬੇਕਾਰ ਸਟਾਫ ਕਰਕੇ ਪਿਛਲੇ ਸਾਲਾਂ ਦੇ ਵਿੱਚ ਰਿਜ਼ਲਟ ਆਏ ਨੇ, ਉਹਨੂੰ ਦੇਖ ਕੇ ਮਾਂ ਪਿਓ ਹੌਲੀ ਹੌਲੀ ਨੇ ਜਿਹੜੇ ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਉਣਾ ਸ਼ੁਰੂ ਕਰ ਰਹੇ ਨੇ ਅਤੇ ਕਰਨਗੇ। ਅਤੇ ਆਉਣ ਵਾਲੇ 2 ਸਾਲਾਂ ਦੇ ਵਿੱਚ ਮੈਂ ਇਹ ਸਮਝਦਾ ਵੀ ਜਿੱਦਾਂ ਪੇਰੈਂਟਸ ਇਹ ਸੋਚਦੇ ਸੀ ਵੀ ਸਾਡਾ ਬੱਚਾ ਫਲਾਣੇ ਪ੍ਰਾਈਵੇਟ ਸਕੂਲ 'ਚ ਪੜ੍ਹਦਾ, ਅਤੇ ਮੈਨੂੰ ਇਹ ਲੱਗਦਾ ਵੀ ਪੇਰੈਂਟਸ ਇਹ ਸੋਚਣਗੇ ਇਹਨਾਂ ਸਾਰੇ ਅਧਿਆਪਕਾਂ ਦੇ ਸਹਿਯੋਗ ਕਰਕੇ ਵੀ ਸਾਡਾ ਬੱਚਾ ਤਾਂ ਜੀ ਸਰਕਾਰੀ ਸਕੂਲ 'ਚ ਪੜ੍ਹਦਾ ਔਰ ਬਹੁਤ ਹੀ ਵਧੀਆ ਨੰਬਰ ਲੈ ਕੇ ਆ ਰਿਹਾ ਔਰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਉਹ ਆਪਣਾ ਜੀਵਨ ਆ ਜਿਹੜਾ ਉਹ ਅਗਾਂਹ ਵਧਾ ਰਿਹਾ।
ਤਾਂ ਲੋਕਾਂ ਦਾ ਇੱਕ ਮਾਈਂਡ ਬਣ ਚੁੱਕਿਆ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਨਹੀਂ ਹੁੰਦੀ, ਉੱਥੇ ਕੋਈ ਸੁਧਾਰ ਨਹੀਂ, ਤਾਂ ਕਿ ਪ੍ਰਾਈਵੇਟਾਂ 'ਚ ਤਾਂ ਜਾਂਦੇ ਸੀਗੇ। ਤੁਹਾਨੂੰ ਹੁਣ ਜਦੋਂ ਕਾਉਂਸਲਿੰਗ ਹੁੰਦੀ ਆ, ਤੁਹਾਨੂੰ ਕੀ ਲੱਗਦਾ ਕੋਈ ਫਰਕ ਪਿਆ ਲੋਕਾਂ ਦੇ ਵਿੱਚ, ਕੋਈ ਮਾਈਂਡ 'ਚ ਹਾਂ ਵੀ ਜਿਹੜਾ ਸਰਕਾਰੀ ਸਕੂਲਾਂ 'ਚ ਕੋਈ ਸੁਧਾਰ ਆਇਆ, ਜਾਂ ਸਿਰਫ ਉਹ ਬਾਹਰੋਂ ਆਮ ਤੌਰ 'ਤੇ ਕਹਿੰਦੇ ਨੇ ਕਿ ਬਾਹਰੋਂ ਲਿਪਾ ਪੋਤੀ ਕਰੀ, ਅੰਦਰ ਕਹਿੰਦੇ ਉਵੇਂ ਹੀ ਚੱਲ ਰਿਹਾ?
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਦੇਖੋ, ਪਿਛਲੇ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ 'ਚ ਨਿਘਾਰ ਆਇਆ, ਮੌਕੇ ਦੀਆਂ ਸਰਕਾਰਾਂ ਨੇ ਧਿਆਨ ਹੀ ਨਹੀਂ ਦਿੱਤਾ, ਕੋਈ ਮਾਸਟਰ ਨਹੀਂ ਸੀ, ਕੋਈ ਉਹ ਕਿਆ ਕਹਿੰਦੇ ਕੋਈ ਹੈੱਡ ਟੀਚਰ ਨਹੀਂ ਸੀ, ਬੱਚੇ ਹਟਣੇ ਸ਼ੁਰੂ ਹੋ ਗਏ ਪ੍ਰਾਈਵੇਟ ਸਕੂਲਾਂ ਨੂੰ ਜਾਣ ਬੁੱਝ ਕੇ, ਕਿਉਂਕਿ ਆਪਣੇ ਪ੍ਰਾਈਵੇਟ ਸਕੂਲ ਸੀ ਬਣਾਏ ਹੋਏ, ਪ੍ਰਾਈਵੇਟ ਸਕੂਲਾਂ ਨੂੰ ਜਾਣ ਬੁੱਝ ਕੇ ਕੀਤਾ ਗਿਆ ਅੱਗੇ ਤਾਂ ਕਿ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਸਕਣ। ਅਤੇ ਮੈਂ ਸਭ ਤੋਂ ਇਹ ਸਮਝਦਾ ਪਹਿਲਾਂ ਵੀ ਸਭ ਤੋਂ ਪਹਿਲਾਂ ਤਾਂ ਜਿਹੜੇ ਮੌਕੇ ਦੀਆਂ ਸਰਕਾਰਾਂ ਨੇ ਉਹਨਾਂ ਦਾ ਕਸੂਰ ਸੀ, ਫਿਰ ਕਿਤੇ ਨਾ ਕਿਤੇ ਸਾਡੇ ਜਿਹੜੇ ਸਟਾਫ ਸੀ, ਸਾਡਾ ਟੀਚਰ ਸਟਾਫ ਸੀ, ਉਹਨਾਂ ਵੀ ਕਿਤੇ ਨਾ ਕਿਤੇ ਥੋੜ੍ਹੀਆਂ ਜਿਹੀਆਂ ਅਣਗਹਿਲੀਆਂ ਵਰਤੀਆਂ, ਜਿਹਦੇ ਕਰਕੇ ਮਤਲਬ ਬੱਚੇ ਨੇ ਜਿਹੜੇ ਹੌਲੀ ਹੌਲੀ ਹਟ ਕੇ ਪ੍ਰਾਈਵੇਟ ਵੱਲ ਨੂੰ ਝੁਕਾਅ ਹੋਇਆ। ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਣਦਾ ਮਾਣ ਸਤਿਕਾਰ ਵੀ ਦਿੱਤਾ ਅਧਿਆਪਕਾਂ ਨੂੰ, ਦੇਣਗੇ ਵੀ, ਔਰ ਉਹਦੇ ਤੋਂ ਇਨਕਰੇਜ ਹੋ ਕੇ ਅਧਿਆਪਕ ਮੈਨੂੰ ਇਹ ਲੱਗਦਾ ਵੀ ਹੁਣ ਇਹਨਾਂ ਨੇ ਵੀ ਠਾਣ ਲਈ ਹੈ ਵੀ ਅਸੀਂ ਸਰਕਾਰੀ ਸਕੂਲਾਂ ਨੂੰ ਕਾਮਯਾਬ ਕਰਨਾ, ਕਿਉਂਕਿ ਜਦੋਂ ਜਿੱਥੇ ਤੁਸੀਂ ਜਾਂਦੇ ਹੋ, ਜਿੱਥੇ ਤੁਸੀਂ ਬੈਠਦੇ ਹੋ, ਜਿੱਥੇ ਤੁਸੀਂ ਖਾਂਦੇ ਹੋ, ਜੇ ਤੁਸੀਂ ਉਹਦਾ ਸੁੱਖ ਨਹੀਂ ਮੰਗ ਸਕਦੇ, ਫਿਰ ਉਹ ਆਪਾਂ ਕਾਮਯਾਬ ਹੋ ਹੀ ਨਹੀਂ ਸਕਦੀ ਸੰਸਥਾ ਉਹ। ਤਾਂ ਮੈਂ ਅੱਜ ਇਹ ਅਧਿਆਪਕਾਂ ਨੂੰ ਬੇਨਤੀ ਵੀ ਕੀਤੀ ਆ ਵੀ ਆਪਾਂ ਨੇ ਸਾਰਿਆਂ ਨੇ ਰਲ ਕੇ ਇਹ ਮੁਹਿੰਮ ਕਾਮਯਾਬ ਕਰਨੀ ਹੈ। ਕਾਮਯਾਬ ਤਾਂ ਹੋ ਸਕਦੀ ਆ ਜੇ ਆਪਾਂ ਮੌਕੇ 'ਤੇ ਰਿਜ਼ਲਟ ਦੇਵਾਂਗੇ। ਇਸ ਵਾਰੀ ਰਿਜ਼ਲਟ ਵਧੀਆ ਆਏ ਨੇ, ਉਦੋਂ ਅਗਲੀ ਵਾਰੀ ਰਿਜ਼ਲਟ ਉਦੋਂ ਵਧੀਆ ਹੋਣੇ ਚਾਹੀਦੇ।
ਪੇਰੈਂਟਸ ਨੂੰ ਬਕਾਇਦਾ ਵੀਡੀਓਜ਼ ਬਣਾ ਕੇ ਭੇਜੀਆਂ ਨੇ, ਜਿਵੇਂ ਸਾਡੇ ਸਕੂਲ ਦੇ ਵਿੱਚ ਜੋ ਫੈਸਿਲਿਟੀਜ਼ ਹੈ, ਔਰ ਅਸੀਂ ਪੈਂਫਲੇਟ ਛਪਵਾਏ ਆ ਆਪਣੇ ਸਕੂਲ ਦੇ, ਫਲੈਕਸ ਬਣਾ ਕੇ ਅਸੀਂ ਆਪਣੇ ਜੋ ਆਲੇ ਦੁਆਲੇ ਲੋਕੈਲਿਟੀ ਹੈ, ਅਸੀਂ ਉੱਥੇ ਉਹ ਲਗਵਾਏ ਨੇ। ਦੂਸਰਾ, ਅਸੀਂ ਆਡੀਓਜ਼ ਤਿਆਰ ਕੀਤੀਆਂ ਨੇ, ਵੀਡੀਓਜ਼ ਤਿਆਰ ਕੀਤੀਆਂ ਨੇ ਤੇ ਬੱਚਿਆਂ ਨੂੰ ਅਸੀਂ ਕਲਾਸਾਂ ਦੇ ਵਿੱਚ ਮੋਟੀਵੇਟ ਕਰਿਆ ਕਿ ਤੁਸੀਂ ਵੀ ਜਾ ਕੇ ਦੱਸੋ। ਜਦੋਂ ਸਾਡੀ PTM ਹੁੰਦੀ ਹੈ ਜਾਂ ਅੱਜ ਜਿਹੜੇ ਪੇਰੈਂਟਸ ਨੇ ਸਾਡੇ ਆਉਣਾ, ਤਾਂ ਆਪਣੀ ਸਰਕਾਰ ਵੱਲੋਂ ਜੋ ਜੋ ਫੈਸਿਲਿਟੀਜ਼ ਦਿੱਤੀਆਂ ਜਾਂਦੀਆਂ, ਜਿਵੇਂ ਕਿ ਮਿਡ ਡੇ ਮੀਲ, ਸਾਨੂੰ TLM ਮਿਲਦੀ ਹੈ, ਕਿਤਾਬਾਂ ਮਿਲਦੀਆਂ, ਯੂਨੀਫਾਰਮ ਮਿਲਦੀ ਹੈ, ਉਹਦੇ ਰਿਗਾਰਡਿੰਗ ਅਸੀਂ ਪੇਰੈਂਟਸ ਨੂੰ ਦੱਸ ਕੇ ਅਵੇਅਰ ਕਰ ਰਹੇ ਹਾਂ ਕਿ ਸਰਕਾਰ ਆਪਣੇ ਗਵਰਨਮੈਂਟ ਸਕੂਲਾਂ ਦੇ ਲਈ ਕਿੰਨਾ ਕੁਝ ਕਰ ਰਹੀ ਹੈ। ਪੰਜਾਬ ਸਰਕਾਰ ਵੱਲੋਂ ਮੈਮ ਅੱਜ ਕੱਲ੍ਹ ਜਿਵੇਂ ਬੱਚਿਆਂ ਨੂੰ ਮਿਡ ਡੇ ਮੀਲ ਦਿੱਤਾ ਜਾ ਰਿਹਾ, ਯੂਨੀਫਾਰਮਸ ਦਿੱਤੀਆਂ ਜਾ ਰਹੀਆਂ, ਬੁੱਕਸ ਦਿੱਤੀਆਂ ਜਾ ਰਹੀਆਂ। ਦੂਸਰਾ, ਆਪਾਂ ਬੱਚਿਆਂ ਨੂੰ ਹੁਣ ਜਿਵੇਂ ਸਰਕਾਰ ਨੇ ਲੇਟੈਸਟ ਸਟਾਰਟ ਕਰਿਆ, ਖਾਣੇ ਦੇ ਨਾਲ ਉਹਨਾਂ ਨੂੰ ਫਰੂਟ ਦਿੱਤਾ ਜਾ ਰਿਹਾ। ਤਾਂ ਇਸ ਤਰ੍ਹਾਂ ਜੋ ਵੀ ਫੈਸਿਲਿਟੀਜ਼ ਗਵਰਨਮੈਂਟ ਵੱਲੋਂ ਹੈ, ਉਹ ਅਸੀਂ ਪ੍ਰੋਪਰ ਵੇ ਦੇ ਨਾਲ ਪੇਰੈਂਟਸ ਤੱਕ ਉਹ ਮੈਸੇਜ ਕਨਵੇ ਕਰ ਰਹੇ ਹਾਂ। ਮੈਮ, ਅੱਜ ਤੋਂ ਅਸੀਂ ਇਹ ਸ਼ੁਰੂਆਤ ਕਰੀ ਹੈ। ਅੱਜ ਸਾਡੇ ਕੋਲੇ 8 ਬੱਚੇ ਪੇਰੈਂਟਸ ਆਏ ਹੋਏ ਆ ਬੱਚਿਆਂ ਨੂੰ ਲੈ ਕੇ ਐਡਮਿਸ਼ਨ ਵਾਸਤੇ।
ਪੰਜਾਬ ਸਰਕਾਰ ਵੱਲੋਂ ਜੋ ਅਨੰਦਪੁਰ ਸਾਹਿਬ ਵਿਖੇ ਸਾਡੇ ਐਜੂਕੇਸ਼ਨ ਮੰਤਰੀ ਜੀ ਨੇ ਮਤਲਬ ਕਿ ਉੱਥੇ ਇੱਕ ਬਹੁਤ ਹੀ ਵਧੀਆ ਜਿਹੜਾ ਹੈਗਾ ਉਹ ਸਕੂਲਸ ਦੇ ਵਿੱਚ ਸਟਰੈਂਥ ਨੂੰ ਵਧਾਉਣ ਦੇ ਲਈ ਮੁਹਿੰਮ ਜਿਹੜੀ ਚਲਾਈ ਹੈ, ਉਸ ਦੀ ਕੜੀ ਵਜੋਂ ਜਿਹੜਾ ਹੈ ਅੱਜ ਅਸੀਂ ਮੋਹਾਲੀ ਜ਼ਿਲ੍ਹੇ 'ਚ ਇਸ ਪ੍ਰੋਗਰਾਮ ਦਾ ਆਗਾਜ਼ ਕਰਨ ਜਾ ਰਹੇ ਨੇ, ਜਿਸ ਦੇ ਵਿੱਚ ਸਾਡੇ ਮਾਨਯੋਗ ਹਲਕਾ MLA Mohali Sardar Kulwant Singh ji ਇਸ ਮੁਹਿੰਮ ਨੂੰ ਜਿਹੜਾ ਹੈ ਉਹ ਸ਼ੁਰੂ ਕਰਨਗੇ, ਗ੍ਰੀਨ ਫਲੈਗ ਦੇਣਗੇ, ਜਿਹਦੇ ਵਿੱਚ ਕਿ ਸਾਡੀ ਵੈਨਸ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚ ਔਰ ਜਿੱਥੇ ਜਿੱਥੇ ਵੀ ਡਿਸਟ੍ਰਿਕਟ ਜਿਹੜਾ ਹੈ ਮੋਹਾਲੀ ਹੈ, ਉਹਦਾ ਏਰੀਆ ਹੈ, ਉੱਥੇ ਵੈਨ ਸਾਡੀ ਜਾਏਗੀ। ਉਹਦੇ ਵਿੱਚ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਨੂੰ ਬਕਾਇਦਾ ਤੌਰ 'ਤੇ ਜਿਹੜਾ ਹੈਗਾ ਉਹ ਇਸ ਮੁਹਿੰਮ ਦਾ ਹਿੱਸਾ ਬਣਾਇਆ ਜਾਏਗਾ। ਟੀਚਰਸ ਸਾਡੇ ਮੁਹਿੰਮ ਦਾ ਹਿੱਸਾ ਹੋਣਗੇ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਮੈਕਸੀਮਮ ਜਿਹੜੇ ਨੇ ਉਹ ਗੌਰਮੈਂਟ ਸਕੂਲਸ ਦੇ ਵਿੱਚ ਜਿਹੜੇ ਹੈ ਉਹ ਪੜ੍ਹਨ, ਕਿਉਂਕਿ ਅੱਜ ਪੰਜਾਬ ਸਰਕਾਰ ਬੱਚਿਆਂ ਨੂੰ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਪ੍ਰੋਵਾਈਡ ਕਰ ਰਹੀ ਹੈ, ਜਿਹਦੇ ਵਿੱਚ ਫ੍ਰੀ ਬੁੱਕਸ ਦਿੱਤੀਆਂ ਜਾ ਰਹੀਆਂ ਨੇ ਪ੍ਰੀ ਨਰਸਰੀ ਤੋਂ ਲੈ ਕੇ 12th class ਤੱਕ ਦੇ ਬੱਚਿਆਂ ਨੂੰ, ਔਰ ਜਿਹਦੇ ਵਿੱਚ ਯੂਨੀਫਾਰਮ ਪ੍ਰੋਵਾਈਡ ਕੀਤੀ ਜਾ ਰਹੀ ਹੈ ਔਰ ਮਿਡ ਡੇ ਮੀਲ ਪ੍ਰੋਵਾਈਡ ਕੀਤਾ ਜਾ ਰਿਹਾ ਹੈ ਔਰ ਬਹੁਤ ਸਾਰੇ ਸਕਾਲਰਸ਼ਿਪ ਦਿੱਤੇ ਜਾ ਰਹੇ ਨੇ, ਔਰ ਜਿਹਦੇ ਵਿੱਚ ਕਿ ਸਾਡੇ ਬਹੁਤ ਅੱਛੇ ਅੱਛੇ ਟੀਚਰਸ ਜਿਹੜੇ ਨੇ ਉਹ well qualified, well experienced, meritorious teachers ਸਾਡੇ ਕੋਲ ਜਿਹੜੇ ਨੇ ਉਹ ਭਰਤੀ ਹੋ ਰਹੇ ਨੇ, ਜਿਹਦੇ ਨਾਲ ਕਿ ਇਨਫਰਾਸਟ੍ਰਕਚਰ ਬਹੁਤ ਸਾਰਾ ਜਿਹੜਾ ਹੈ ਉਹ ਡਿਵੈਲਪ ਹੋ ਰਿਹਾ ਹੈ ਔਰ ਸਪੋਰਟਸ ਔਰ ਜਿੰਨਾ ਵੀ ਸਾਰਾ ਆਨਲਾਈਨ ਸਿਸਟਮ ਜਿਹੜਾ ਹੈਗਾ ਉਹ ਇੰਪਲੀਮੈਂਟ ਕੀਤਾ ਜਾ ਰਿਹਾ ਹੈ ਔਰ ਇਹਦੇ ਲਈ ਪੂਰੀ ਤਨ ਮਨ ਧਨ ਨਾਲ ਇਸ ਮੁਹਿੰਮ ਦਾ ਅੱਜ ਆਗਾਜ਼ ਜਿਹੜਾ ਹੈ ਉਹ ਮੋਹਾਲੀ ਡਿਸਟ੍ਰਿਕਟ ਤੋਂ ਸ਼ੁਰੂ ਹੋ ਰਿਹਾ ਹੈ ਜੀ।
ਇਹ ਜਿਹੜਾ ਹੈਗਾ ਦਾਖਲਾ ਮੁਹਿੰਮ ਅਸੀਂ ਮਾਣਯੋਗ ਸਿੱਖਿਆ ਮੰਤਰੀ ਜੀ ਵੱਲੋਂ 9 ਮਾਰਚ ਨੂੰ ਮਤਲਬ ਸ਼ੁਰੂਆਤ ਕੀਤੀ ਗਈ ਤੇ ਇਸ ਦਾ ਮਕਸਦ ਇਹ ਹੈਗਾ ਕਿ ਅਸੀਂ ਮਤਲਬ ਸਾਰੇ ਸਕੂਲਾਂ ਨੂੰ, ਪੇਰੈਂਟਸ ਨੂੰ ਔਰ ਸਕੂਲਾਂ ਦੇ ਬੱਚਿਆਂ ਦੇ ਪੇਰੈਂਟਸ ਨੂੰ ਤੇ ਮਤਲਬ ਜੋ ਵੀ ਹੈ ਸੁਸਾਇਟੀ ਮੈਂਬਰਸ ਆ, ਉਹਨਾਂ ਨੂੰ ਅਸੀਂ ਉਹਨਾਂ ਨੂੰ ਧਿਆਨ 'ਚ ਲਿਆਈਏ ਕਿ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਮਿਆਰ ਹੁਣ ਬਹੁਤ ਉੱਚਾ ਹੋ ਗਿਆ ਹੈ ਤੇ ਇਸ ਸਰਕਾਰ ਵੱਲੋਂ ਕਾਫੀ ਜਿਹੜਾ ਹੈਗਾ ਮਤਲਬ ਗ੍ਰਾਂਟਸ ਦਿੱਤੀਆਂ ਜਾ ਰਹੀਆਂ ਨੇ ਤੇ ਪੜ੍ਹਾਈ ਦਾ ਮਿਆਰ ਵੀ ਉੱਚਾ ਹੋਇਆ ਤੇ ਉਹਦੇ ਨਾਲ ਨਾਲ ਮਤਲਬ ਫੈਸਿਲਿਟੀਜ਼ ਬਹੁਤ ਬੱਚਿਆਂ ਨੂੰ ਮਿਲਦੀਆਂ ਨੇ, ਜਿਵੇਂ ਕਿ ਦੁਪਹਿਰ ਦਾ ਖਾਣਾ ਵੀ ਦਿੰਦੇ ਹਾਂ, ਮਿਡ ਡੇ ਮੀਲ ਦਿੰਦੇ ਹਾਂ ਔਰ ਜਿਹੜੇ ਸਾਡੇ ਟੀਚਰ ਨੇ ਬਹੁਤ ਕੰਪੀਟੈਂਟ ਨੇ ਤੇ ਬੜੇ ਔਖੇ ਟੈਸਟ ਪਾਸ ਕਰਕੇ ਉਹ ਇੱਥੇ ਜਿਹੜੇ ਹੈਗੇ ਨੇ ਸਿਲੈਕਟ ਹੁੰਦੇ ਨੇ। ਤੇ ਉਹਨਾਂ ਦੀ ਸਾਨੂੰ ਮਤਲਬ ਅਸੀਂ ਪੇਰੈਂਟਸ ਨੂੰ ਇਹ ਕਹਿਣਾ ਕਿ ਅਸੀਂ ਜਿਹੜੇ ਸਾਡੀ ਸਰਕਾਰ ਨੇ ਇੰਨੀ ਮਿਹਨਤ ਨਾਲ ਇੰਨੇ ਕੰਪੀਟੈਂਟ ਟੀਚਰ ਰੱਖੇ ਆ ਔਰ ਉਹਨਾਂ 'ਤੇ ਇੰਨਾ ਖਰਚ ਕੀਤਾ ਜਾ ਰਿਹਾ, ਕਿਉਂ ਨਾ ਅਸੀਂ ਉਹਨਾਂ ਤੋਂ ਵੱਧ ਤੋਂ ਵੱਧ ਫਾਇਦਾ ਲਈਏ, ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਈਏ। ਤੇ ਨਾਲ ਦੀ ਨਾਲ ਜਿਵੇਂ ਹੋਰ ਵੀ ਬਹੁਤ ਫੈਸਿਲਿਟੀਜ਼ ਨੇ, ਕਿਟਸ ਵਗੈਰਾ, ਹੁਣ ਛੋਟੇ ਪ੍ਰੀ ਪ੍ਰਾਇਮਰੀ ਬੱਚਿਆਂ ਨੂੰ ਸਰਕਾਰ ਵੱਲੋਂ ਕਿਟਸ ਦਿੱਤੀਆਂ ਗਈਆਂ ਨੇ, ਬੈਗ ਦਿੱਤੇ ਗਏ ਨੇ ਤੇ ਹੋਰ ਜਿਹੜੀਆਂ ਹੈਗੀਆਂ ਮਤਲਬ ਪੜ੍ਹਾਈ ਦੇ ਪੱਖੋਂ ਤੁਸੀਂ ਦੇਖੀਏ ਔਰ ਹੁਣ ਬਿਲਡਿੰਗ ਦੇ ਪੱਖੋਂ ਵੀ, ਹੁਣ ਬਿਲਡਿੰਗਾਂ ਵੀ ਬਹੁਤ ਸੋਹਣੀਆਂ ਬਣ ਰਹੀਆਂ, ਸਮਾਰਟ ਸਕੂਲ ਬਣ ਰਹੇ ਆ ਔਰ ਪ੍ਰੋਜੈਕਟ ਰਾਹੀਂ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ। ਤੇ ਤੁਸੀਂ ਪਹਿਲਾਂ ਹੁੰਦਾ ਸੀ ਕਿ ਇੰਗਲਿਸ਼ ਮੀਡੀਅਮ ਨਹੀਂ ਸੀ, ਹੁਣ ਜਿਹੜੀ ਹੈਗੀ ਆ ਆਪਣੀ ਮੌਜੂਦਾ ਸਰਕਾਰ ਨੇ ਸਾਰੇ ਸਕੂਲਾਂ ਦੇ ਵਿੱਚ ਇੰਗਲਿਸ਼ ਮੀਡੀਅਮ ਵੀ ਚਾਲੂ ਕਰਤਾ। ਹੁਣ ਮਤਲਬ ਜੇ ਆਪਾਂ ਦੇਖੀਏ ਤਾਂ ਜ਼ਿਆਦਾ ਫਰਕ ਨਹੀਂ ਆ ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲ ਦੇ ਵਿੱਚ। ਸੋ ਅਸੀਂ ਸਾਡਾ ਜਿਹੜਾ ਮੇਨ ਮਕਸਦ ਹੈ ਉਹ ਹੁਣ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਉਣਾ ਕਿ ਹੁਣ ਸਾਡੇ ਸਰਕਾਰੀ ਸਕੂਲ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਕੰਮ ਕਰਨਗੇ ਤੇ ਤੁਸੀਂ ਵੱਧ ਤੋਂ ਵੱਧ ਬੱਚੇ ਸਾਡੇ ਜਿਹੜੇ ਹੈਗੇ ਦਾਖਲਾ ਕਰਾਓ।
ਪਹਿਲੇ ਜਿਵੇਂ ਸਕੂਲਾਂ ਹੁੰਦੇ ਸੀ ਤੇ ਹੁਣ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ, ਉਸ ਤੋਂ ਬਾਅਦ ਇਹਨਾਂ ਦੋਹਾਂ ਦੇ ਵਿੱਚ ਕਿੰਨੀਆਂ ਸਹੂਲਤਾਂ ਆਈਆਂ ਜਾਂ ਫਿਰ ਕਿੰਨਾ ਫਰਕ ਦੇਖਣ ਨੂੰ?
ਹੁਣ ਪਹਿਲਾਂ ਨਾਲੋਂ ਦੇਖੋ ਇਹ ਫਰਕ ਤਾਂ ਜ਼ਰੂਰ ਹੈ ਕਿ ਗ੍ਰਾਂਟਾਂ ਸਰਕਾਰ ਨੇ ਬਹੁਤ ਧੜਾ ਧੜ ਗ੍ਰਾਂਟਾਂ ਸੁੱਟੀਆਂ ਹੈਗੀਆਂ ਤੇ ਇੱਕ ਮਤਲਬ ਬੱਚਿਆਂ ਦੇ ਬੈਠਣ ਲਈ ਜਿਹੜੇ ਰੂਮਸ ਨੇ ਉਹ ਵਧੀਆ, ਫਰਨੀਚਰ ਵਧੀਆ ਤੇ ਵਾਸ਼ਰੂਮ ਟੋਇਲਟਸ ਦਾ ਖਾਸ ਖਿਆਲ ਰੱਖਿਆ ਹੈਗਾ, ਹਾਈਜੀਨਿਕ ਹੋਣੇ ਚਾਹੀਦੇ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਬੱਚਿਆਂ ਦੇ ਖਾਣੇ ਵਿੱਚ ਵੀ ਤੁਸੀਂ ਦੇਖੋਗੇ ਉਹ ਵੀ ਨਿਊਟ੍ਰੀਸ਼ੀਅਸ ਕਰ ਦਿੱਤਾ ਗਿਆ ਤੇ ਜਿਵੇਂ ਚਨੇ ਵਗੈਰਾ, ਮੌਸਮੀ ਫਲ ਇੰਟਰੋਡਿਊਸ ਕਰ ਦਿੱਤੇ ਤੇ ਇਹ ਮਤਲਬ ਪੂਰੀਆਂ ਇੱਕ ਦਿਨ ਕੀਤੀਆਂ ਤਾਂ ਕਿ ਜਿਹੜਾ ਬੱਚਿਆਂ ਦਾ ਇੰਟਰਸਟ ਵੀ ਡਿਵੈਲਪ ਹੋ ਜੇ। ਸੋ ਇਹ ਜਿਹੜੀਆਂ ਮਤਲਬ ਸਰਕਾਰ ਵੱਲੋਂ ਜਿਹੜੀਆਂ ਐਫਰਟਸ ਕਰੀਆਂ ਜਾ ਰਹੀਆਂ ਨੇ, ਇਹ ਇਸੇ ਕਰਕੇ ਆ ਵੀ ਸਾਡੇ ਸਾਰੇ ਜਿਹੜੇ ਹੈਗੇ ਆ ਸਕੂਲਾਂ ਦੇ ਛੋਟੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਵੀ ਚੰਗੀ ਐਜੂਕੇਸ਼ਨ ਦਿੱਤੀ ਜਾਵੇ ਤੇ ਨਾਲ ਦੀ ਨਾਲ ਹੀ ਉਹਨਾਂ ਦੇ ਮਤਲਬ ਹੋਰ ਵੀ ਓਵਰਆਲ ਡਿਵੈਲਪਮੈਂਟ, ਖੇਡਾਂ ਦਾ ਵੀ ਬਹੁਤ ਖਿਆਲ ਕੀਤਾ ਜਾਂਦਾ। ਲਗਾਤਾਰ ਸਾਡੇ ਖੇਡਾਂ ਹੁੰਦੀਆਂ, ਕੰਪੀਟੀਸ਼ਨ ਹੁੰਦਾ ਤੇ ਇਸ ਕਰਕੇ ਕਿ ਸਾਰੇ ਬੱਚੇ ਜਿਹੜੇ ਹੈਗੇ ਨੇ ਉਹ ਮਤਲਬ ਉਹਨਾਂ ਦੀ ਅੱਛੀ ਡਿਵੈਲਪਮੈਂਟ ਹੋਵੇ।